ਇਹ 5 ਸ਼ਬਦਾਂ ਦੇ ਜਾਪ ਨਾਲ ਵਿਗੜੇ ਹੋਏ ਕੰਮ ਵੀ ਦੁਬਾਰਾ ਸਹੀ ਹੋ ਜਾਂਦੇ ਨੇ। ਜ਼ਿੰਦਗੀ ਦੇ ਵਿੱਚ ਕਦੇ ਕੋਈ ਕਾਰਜ ਵਿਗੜਦਾ ਹੀ ਨਹੀਂ ਹੈ। ਇਸ ਜਾਪ ਨੂੰ ਧਿਆਨ ਵਿੱਚ ਰੱਖਿਆ ਜੇ। ਸਤਿਗੁਰੂ ਜੀ ਕਿਰਪਾ ਕਰਨ। The Gyan TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕਰਦੇ ਹਾਂ ਨਾ ਆਪਾਂ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਉਹ ਜਿਹੜਾ ਸਤਿਗੁਰੂ ਹੈ ਨਾ, ਉਹ ਜਿਹੜਾ ਪਾਤਸ਼ਾਹ ਹੈ ਨਾ ਪਿਆਰਿਓ, ਯਾਦ ਰੱਖਿਓ ਵੀ ਅੱਜ ਉਹ ਸਤਿਗੁਰੂ ਦੇ ਦਰ ਤੇ ਕੀਤੀ ਹੋਈ ਅਰਦਾਸ, ਉਸ ਪਾਤਸ਼ਾਹ ਦੇ ਦਰ ਤੇ ਕੀਤੀ ਹੋਈ ਅਰਦਾਸ, ਸਾਧ ਸੰਗਤ ਮੇਰੇ ਸਤਿਗੁਰੂ ਜੀ ਕਿਰਪਾ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਰਹਿਮਤ ਕਰ ਦਿੰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦਿੰਦੇ ਨੇ। ਉਹ ਪਾਤਸ਼ਾਹ ਕਿਰਪਾ ਕਰਦਾ ਹੈ, ਉਹ ਸਤਿਗੁਰੂ ਰਹਿਮਤ ਕਰਦਾ ਹੈ। ਔਰ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾ ਦੇਵਾਂ, ਇੱਕ ਗੱਲ ਨੂੰ ਜਿਹੜਾ ਹੈ ਥੋੜ੍ਹਾ ਜਿਹਾ ਸਮਝਿਓ। ਗੱਲ ਕੀ ਹੈ? ਮੇਰੇ ਪਾਤਸ਼ਾਹ ਕਹਿੰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਕਹਿੰਦੇ ਜਿਹੜਾ ਗੁਰੂ ਅੱਗੇ ਅਰਦਾਸ ਕਰਦੇ, ਜਿਹੜਾ ਸੱਚੇ ਮਨ ਤੋਂ ਅਰਦਾਸ ਕਰਦੇ, ਜਿਹੜਾ ਕਹਿ ਦੇ ਸਤਿਗੁਰੂ ਤੇਰਾ ਹੀ ਹੈ ਸਾਰਾ ਕੁਝ, ਤੇਰਾ ਹੀ ਤੇਰਾ ਹੈ ਪਾਤਸ਼ਾਹ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਹੇ ਪਾਤਸ਼ਾਹ ਜੀਓ ਕਿਰਪਾ ਕਰਿਓ, ਤੂੰ ਹੀ ਮੇਰਾ ਗੁਰੂ ਹੈ, ਤੂੰ ਮੇਰਾ ਬੰਧੂ, ਤੂੰ ਮੇਰਾ ਭਰਾਤਾ, ਤੂੰ ਹੀ ਹੈ ਮੇਰਾ ਸਾਰਾ ਕੁਝ। ਸਤਿਗੁਰੂ ਐਸੀ ਕਿਰਪਾ ਕਰਿਓ, ਐਸੀ ਰਹਿਮਤ ਕਰਿਓ, ਮੈਨੂੰ ਕਦੇ ਕਿਸੇ ਚੀਜ਼ ਦੀ ਜ਼ਰੂਰਤ ਜਿਹੜੀ ਹੈ ਕਦੇ ਵੀ ਨਾ ਰਹੇ। ਸਤਿਗੁਰੂ ਸਾਰੇ ਕੁਝ ਪਦਾਰਥ ਆਦਿਕ ਤੁਸੀਂ ਹੀ ਬਖਸ਼ਿਸ਼ ਕਰਨੇ ਆ। ਸਤਿਗੁਰੂ ਤੁਹਾਡੀ ਉਹ ਕਿਰਪਾ ਹੈ। 5 ਜਾਪ, 5 ਸ਼ਬਦਾਂ ਦੇ ਜਾਪ ਕਿਹੜੇ ਨੇ ਸਾਧ ਸੰਗਤ? ਜਾਂ ਫਿਰ ਮੂਲ ਮੰਤਰ ਕਰ ਲਿਓ, ਜਾਂ ਫਿਰ ਚੌਪਈ ਸਾਹਿਬ ਦਾ ਜਾਪ ਕਰ ਲਿਓ, ਜਾਂ ਬ੍ਰਹਮ ਕਵਚ ਦਾ ਜਾਪ ਕਰ ਲਿਓ, ਜਾਂ ਫਿਰ ਕਰੇ ਜਾਪ ਕਰੇ ਕਰਿਓ ਸਾਧ ਸੰਗਤ ਲਾਵਾਂ ਬਾਣੀ ਦਾ, ਵਿਗੜੇ ਹੋਏ ਕਾਰਜ ਵੀ ਜਿਹੜੇ ਨੇ ਉਹ ਬਣ ਜਾਂਦੇ ਨੇ। ਸਤਿਗੁਰੂ ਇਹੋ ਜਿਹੀ ਕਿਰਪਾ ਕਰ ਦਿੰਦੇ ਨੇ। ਜਾਂ ਫਿਰ ਆਨੰਦ ਸਾਹਿਬ ਦੇ 3 ਪਾਠ ਕਰਕੇ ਜਾਂ 5 ਪਾਠ ਕਰਕੇ ਗੁਰੂ ਅੱਗੇ ਅਰਦਾਸ ਕਰਦੇ ਹੋ ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦੇਣਗੇ, ਸਤਿਗੁਰ ਸੱਚੇ ਪਾਤਸ਼ਾਹ ਜੀ ਰਹਿਮਤਾਂ ਕਰ ਦੇਣਗੇ। ਤੇ ਜਿਹੜਾ ਸਤਿਗੁਰੂ ਕਿਰਪਾ ਕਰ ਦਿੰਦਾ ਹੈ, ਜਿਹੜਾ ਪਾਤਸ਼ਾਹ ਰਹਿਮਤਾਂ ਕਰ ਦਿੰਦਾ ਤੇ ਯਾਦ ਰੱਖਿਓ ਪਿਆਰਿਓ, ਜਿਹੜਾ ਜੀਵਨ ਨੂੰ ਸਵਾਰਨ ਦੀ ਤਾਕਤ ਰੱਖਦਾ ਤੇ ਉਹ ਵਿਗੜੇ ਹੋਏ ਕਾਰਜ ਸਵਾਰਨ ਦੀ ਸਮਰੱਥਾ ਵੀ ਰੱਖਦਾ ਹੈ। ਉਹ ਗੁਰੂ ਵਿੱਚ ਇੰਨੀ ਤਾਕਤ ਹੈ, ਉਹ ਸਤਿਗੁਰੂ ਵਿੱਚ ਇੰਨੀ ਤਾਕਤ ਹੈ, ਉਸ ਗੁਰੂ ਵਿੱਚ ਇੰਨੀ ਸਮਰੱਥਾ ਹੈ ਪਿਆਰਿਓ। ਇਸ ਕਰਕੇ ਸਤਿਗੁਰੂ ਦੇ ਦਰ ਤੇ ਅਰਦਾਸ ਕਰੀਏ, ਪਾਤਸ਼ਾਹ ਦੇ ਦਰ ਤੇ ਅਰਦਾਸ ਕਰੀਏ।
ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅੱਗੇ ਕੀਤੀ ਹੋਈ ਅਰਦਾਸ ਤੇ ਪਿਆਰਿਓ, ਜਦੋਂ ਦੋਵੇਂ ਹੱਥ ਜੋੜ ਕੇ ਅਰਦਾਸ ਕੀਤੀ ਹੋਵੇ ਤੇ ਮਨ ਦੇ ਵਿੱਚ ਭਾਵਨਾ ਹੋਵੇ ਮੰਗਣ ਦੀ, ਤੇ ਮਨ ਦੇ ਵਿੱਚ ਭਾਵਨਾ ਹੋਵੇ ਸਤਿਗੁਰੂ ਤੇਰੇ ਦਰ ਤੇ ਆ ਗਿਆ, ਹੁਣ ਤੇਰਾ ਦਰ ਛੱਡ ਕੇ ਕਿਤੇ ਹੋਰ ਨਹੀਂ ਜਾਣਾ। ਆਪਾਂ ਰੋਜ਼ ਪੜ੍ਹਦੇ ਆ ਨਾ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤੇ ਯਾਦ ਰੱਖਿਓ, ਜਦੋਂ ਮਨ ਦੇ ਵਿੱਚੋਂ ਇਹ ਪੰਕਤੀਆਂ ਆਪਣੇ ਆਪ ਨਿਕਲਣ, ਜ਼ੁਬਾਨ ਦਾ ਸ਼ਿੰਗਾਰ ਬਣ ਜਾਣ, ਤੇ ਮੇਰੇ ਸਤਿਗੁਰੂ ਜੀ ਉਦੋਂ ਕਿਰਪਾ ਕਰਦੇ ਆ। ਪਿਆਰਿਓ, ਜਦੋਂ ਆਪਾਂ ਪੜ੍ਹਦੇ ਆ ਨਾ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੈ। ਤੇ ਮੇਰੇ ਪਾਤਸ਼ਾਹ ਜੀ ਕਹਿੰਦੇ ਆ, ਜਦੋਂ ਸਿੱਖਾ ਤੇਰੇ ਮਨ ਦੇ ਵਿੱਚ ਇਹਨਾਂ ਦੋ ਪੰਕਤੀਆਂ ਤੇ ਹੀ ਯਕੀਨ ਬਣ ਗਿਆ, ਤੇ ਯਾਦ ਰੱਖ, ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਜੋ ਮਰਜ਼ੀ ਮੰਗ ਲਈਂ, ਤੇਰੇ ਮਨ ਦੀ ਭਾਵਨਾ ਸ਼ੁੱਧ ਹੋਵੇ। ਤੇ ਯਾਦ ਰੱਖਿਓ, ਇਹਨਾਂ ਦਾ ਜਾਪ ਕਰਿਆ ਜੇ ਸ਼ਬਦਾਂ ਦਾ, ਮਨ ਦੇ ਵਿੱਚ ਭਾਵਨਾ ਹੋਵੇ ਤੇ ਸਤਿਗੁਰ ਤੋਂ ਝੋਲੀ ਅੱਡ ਕੇ ਜੋ ਮਰਜ਼ੀ ਮੰਗ ਲਿਓ, ਤੇ ਮੇਰੇ ਪਾਤਸ਼ਾਹ ਜੀ ਉਹ ਵੀ ਹੱਸ ਕੇ ਦੇ ਦੇਣਗੇ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਹਦੇ ਅਨੇਕਾਂ ਭੰਡਾਰ ਭਰੇ ਪਏ ਨੇ, ਬਸ ਤੂੰ ਮੰਗਣ ਵਾਲਾ ਬਣ ਤੇ ਸਿੱਖਾ ਯਾਦ ਕਰ, ਦਿੰਦਾ ਦੇ ਲੈਂਦੇ ਥੱਕ ਪਾਹੇ। ਉਹ ਪਾਤਸ਼ਾਹ ਜੀ ਏਡੀ ਵੱਡੀ ਕਿਰਪਾ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।